ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਡੇ ਲਈ ਰੈਸਟੋਰੈਂਟ ਸਟਾਈਲ ਆਲੂ ਸ਼ਿਮਲਾ ਮਿਰਚ ਦੀ ਰੈਸਪੀ ਲੈ ਕੇ ਆਈ ਹਾਂ। ਇਹ ਆਲੂ ਸ਼ਿਮਲਾ ਮਿਰਚ ਨੇ ਜਿਹੜੇ, ਇਹ ਆਪਾਂ ਜੇਕਰ ਰੈਸਟੋਰੈਂਟ ਸਟਾਈਲ ਜਿੱਦਾਂ ਰੈਸਟੋਰੈਂਟ ਦੇ ਵਿੱਚ ਆਪਾਂ ਨੂੰ ਬਣਾ ਕੇ ਦਿੰਦੇ ਨੇ, ਉਸ ਤਰ੍ਹਾਂ ਬਣਾਵਾਂਗੇ ਤਾਂ ਇਹ ਬਹੁਤ ਹੀ ਟੇਸਟੀ ਲੱਗਦੇ ਨੇ। ਤੇ ਰੈਸਪੀ ਨੂੰ ਬਣਾਉਣ ਦੇ ਲਈ ਤੁਸੀਂ ਮੇਰੇ ਨਾਲ ਬਣੇ ਰਹੋ ਮੇਰੇ YouTube channel ਦੇ ਉੱਤੇ ਵੀਡੀਓ ਦੇ ਨਾਲ। ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਹੋਰ ਵੀ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਵਾਂਗੇ। ਰੈਸਪੀ ਬਣਾਉਣ ਦੇ ਲਈ ਚਲੋ ਆਪਾਂ ਤਿਆਰੀ ਸ਼ੁਰੂ ਕਰਦੇ ਹਾਂ। ਆਪਾਂ ਨੇ ਇੱਕ ਛੋਟੀ ਸਾਈਜ਼ ਦੀ ਮੈਂ ਕੜਾਹੀ ਲਈ ਆ, ਉਹਦੇ ਵਿੱਚ ਇੱਕ ਆਪਾਂ ਨੇ ਕੜਛੀ ਸਰ੍ਹੋਂ ਦਾ ਤੇਲ ਪਾਇਆ ਏ। ਸਰ੍ਹੋਂ ਦੇ ਤੇਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਮੈਂ ਤਿੰਨ ਮੀਡੀਅਮ ਸਾਈਜ਼ ਦੇ ਆਲੂ ਕੱਟ ਕੇ ਰੱਖੇ ਹੋਏ ਸੀਗੇ। ਆਲੂ ਨੇ ਜਿਹੜੇ ਆਪਾਂ ਨੇ ਮੀਡੀਅਮ ਸਾਈਜ਼ ਦੇ ਵਿੱਚ ਹੀ ਕੱਟਣੇ ਨੇ, ਨਾ ਜ਼ਿਆਦਾ ਮੋਟੇ ਕੱਟਣੇ ਤੇ ਨਾ ਹੀ ਜ਼ਿਆਦਾ ਬਰੀਕ। ਆਪਾਂ ਨੇ ਵਿਚਕਾਰ ਜਿਹੇ ਦੇ ਸਾਈਜ਼ ਦੇ ਆਲੂ ਨੇ ਜਿਹੜੇ ਕੱਟ ਲੈਣੇ ਨੇ ਤੇ ਇਹਨਾਂ ਨੂੰ ਆਪਾਂ ਨੇ ਤੇਲ ਦੇ ਵਿੱਚ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਜਦੋਂ ਤੱਕ ਇਹ ਹਲਕੇ ਹਲਕੇ ਬਰਾਊਨ ਜਿਹੇ ਹੋਣ ਲੱਗ ਜਾਣਗੇ, ਉਸ ਤੋਂ ਬਾਅਦ ਆਪਾਂ ਨੇ ਸ਼ਿਮਲਾ ਮਿਰਚ ਆ ਉਹ ਇਹਦੇ ਵਿੱਚ ਐਡ ਕਰ ਦੇਣੀ ਆ। ਸ਼ਿਮਲਾ ਮਿਰਚ ਵੀ ਮੈਂ ਤਿੰਨ ਨੇ ਜਿਹੜੀਆਂ ਵੱਡੇ ਸਾਈਜ਼ ਦੀਆਂ ਸ਼ਿਮਲਾ ਮਿਰਚਾਂ ਲਈਆਂ ਸੀਗੀਆਂ। ਇਹਨਾਂ ਨੂੰ ਆਪਾਂ ਨੇ ਚੌਰਸ ਸਾਈਜ਼ ਦੇ ਵਿੱਚ ਕੱਟ ਕਰ ਲਿਆ ਸੀ ਤੇ ਨਾਲ ਹੀ ਇੱਕ ਆਪਾਂ ਨੇ ਪਿਆਜ਼ ਸੀਗਾ ਜਿਹੜਾ ਉਹ ਵੀ ਰਫਲੀ ਜਿਹਾ ਆਪਾਂ ਨੇ ਇਹਦੇ ਟੁਕੜੇ ਟੁਕੜੇ ਕੱਢ ਲਏ ਸੀਗੇ ਕੱਟ ਕੇ। ਚਾਰ ਭਾਗਾਂ ਦੇ ਵਿੱਚ ਇੱਕ ਪਿਆਜ਼ ਨੂੰ ਕੱਟ ਕੇ ਉਹਦੇ ਆਪਾਂ ਨੇ ਇਕੱਲੇ ਇਕੱਲੇ ਟੁਕੜੇ ਕੱਢ ਲੈਣੇ ਨੇ ਤੇ ਇਹਨਾਂ ਨੂੰ ਵੀ ਆਪਾਂ ਨੇ ਨਾਲੇ ਚੰਗੀ ਤਰ੍ਹਾਂ ਭੁੰਨ ਲੈਣਾ। ਆਪਾਂ ਨੇ ਇਹਨਾਂ ਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਹਿਲਾਉਂਦੇ ਰਹਿਣਾ। ਤੇ ਆਲੂ ਨੇ ਜਿਹੜੇ ਆਪਾਂ ਨੇ ਉਹ ਪਹਿਲਾਂ ਫਰਾਈ ਕਰਨੇ ਨੇ। ਸ਼ਿਮਲਾ ਮਿਰਚ ਆ ਜਿਹੜੀ ਆਪਣੀ ਜਲਦੀ ਸੌਫਟ ਹੋ ਜਾਂਦੀ ਹੈ, ਇਸ ਕਰਕੇ ਆਪਾਂ ਇਹਨੂੰ ਬਾਅਦ ਵਿੱਚ ਐਡ ਕਰਾਂਗੇ। ਤੇ ਹੁਣ ਦੇਖੋ ਆਪਣੇ ਜਿਹੜੇ ਸਬਜ਼ੀਆਂ ਨੇ ਤਿੰਨੇ ਇਹ ਆਪਣੀਆਂ ਫਰਾਈ ਹੋ ਚੁੱਕੀਆਂ ਨੇ ਤੇ ਆਪਾਂ ਨੇ ਹੁਣ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਏ। ਤੇ ਇਸੇ ਤਰ੍ਹਾਂ ਆਪਾਂ ਨੇ ਸਾਰੀ ਸਬਜ਼ੀ ਨੂੰ ਬਾਹਰ ਕੱਢ ਕੇ ਇਹਦੇ ਵਿੱਚ ਜਿਹੜਾ ਵੀ ਤੇਲ ਬਚੂਗਾ ਉਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਤੇਲ, ਇੱਕ ਆਪਾਂ ਨੇ ਟੇਬਲ ਸਪੂਨ ਆਇਲ ਆ ਜਿਹੜਾ ਹੋਰ ਐਡ ਕਰ ਲਿੱਤਾ ਹੈ। ਤੇ ਇਸ ਨੂੰ ਗਰਮ ਹੋਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਚੰਗੀ ਤਰ੍ਹਾਂ ਹਿਲਾ ਕੇ ਇਹਦੀ ਝੱਗ ਆ ਜਿਹੜੀ ਉਹ ਖਤਮ ਕਰ ਦੇਣੀ ਆ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਹੈ ਜਿਹੜਾ ਜੀਰੇ ਦਾ ਐਡ ਕਰਾਂਗੇ। ਤੇ ਨਾਲ ਹੀ ਮੈਂ ਇੱਕ ਪਿਆਜ਼ ਸੀਗਾ ਵੱਡੇ ਸਾਈਜ਼ ਦਾ, ਉਹ ਬਰੀਕ ਕੱਟ ਕੇ ਰੱਖਿਆ ਹੋਇਆ ਸੀ ਤੜਕੇ ਦੇ ਵਾਸਤੇ। ਆਪਾਂ ਨੇ ਹੁਣ ਜਿਹੜਾ ਪਿਆਜ਼ ਆ ਬਰੀਕ ਕੱਟਿਆ ਹੋਇਆ ਉਹ ਵੀ ਵਿੱਚ ਐਡ ਕਰ ਦੇਣਾ ਤੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਜ਼ਿਆਦਾ ਡਾਰਕ ਬਰਾਊਨ ਆਪਾਂ ਪਿਆਜ਼ ਨਹੀਂ ਕਰਾਂਗੇ, ਆਪਾਂ ਨੇ ਹਲਕਾ ਗੋਲਡਨ ਹੋਣ ਤੱਕ ਹੀ ਇਹਨੂੰ ਫਰਾਈ ਕਰਨਾ ਹੈ।
ਤਾਂ ਕਿ ਜਿਹੜਾ ਪਿਆਜ਼ ਦਾ ਆਪਣੇ ਦਾ ਸਿਰਫ ਇੱਕ ਮੋਇਸਚਰ ਆ ਉਹ ਖਤਮ ਹੋ ਜਾਵੇ। ਤੇ ਆਪਾਂ ਨੇ 4 ਤੋਂ 5 ਵੱਡੇ ਸਾਈਜ਼ ਦੀਆਂ ਹਰੀਆਂ ਮਿਰਚਾਂ ਲਈਆਂ ਸੀਗੀਆਂ। ਇਹ ਹਰੀਆਂ ਮਿਰਚਾਂ ਨੇ ਜਿਹੜੀਆਂ, ਇਹ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ, ਤਾਂ ਕਰਕੇ ਮੈਂ ਇਹ ਥੋੜ੍ਹੀਆਂ ਜ਼ਿਆਦਾ ਲੈ ਲਈਆਂ ਸੀ। ਤੇ 1 ਇੰਚ ਅਦਰਕ ਦਾ ਟੁਕੜਾ ਜਿਹੜਾ ਮੈਂ ਉਹ ਲੰਬੇ ਸਾਈਜ਼ ਦੇ ਵਿੱਚ ਕੱਟ ਕੇ ਰੱਖਿਆ ਹੋਇਆ ਸੀਗਾ, ਤੇ ਉਹ ਵੀ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣਾ। ਹਲਕਾ ਹਲਕਾ ਆਪਾਂ ਨੇ ਇਹਨੂੰ ਭੁੰਨਣ ਤੋਂ ਬਾਅਦ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਨਮਕ ਦਾ, ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਹਲਦੀ ਦਾ ਪਾਵਾਂਗੇ ਤੇ ਪੌਣਾ ਕੁ ਚਮਚਾ ਇਹਦੇ ਵਿੱਚ ਮੈਂ ਜਿਹੜਾ ਧਨੀਆ ਪਾਊਡਰ ਐਡ ਕੀਤਾ। ਮਸਾਲੇ ਨੇ ਜਿਹੜੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹੋਰ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਨਾਲ ਹੀ ਮੈਂ ਇਹਦੇ ਵਿੱਚ ਇੱਕ ਟਮਾਟਰ ਸੀਗਾ ਮੀਡੀਅਮ ਸਾਈਜ਼ ਦਾ, ਉਹ ਵੀ ਬਰੀਕ ਕੱਟ ਕੇ ਰੱਖਿਆ ਹੋਇਆ ਸੀਗਾ, ਉਹਨੂੰ ਵੀ ਵਿੱਚ ਐਡ ਕਰਤਾ। ਤੇ ਨਾਲ ਹੀ ਹੁਣ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲੇ ਨੂੰ ਜਿਹੜਾ ਚੰਗੀ ਤਰ੍ਹਾਂ ਭੁੰਨ ਲੈਣਾ, ਤਾਂ ਕਿ ਆਪਣੇ ਮਸਾਲੇ ਨੇ ਜਿਹੜੇ ਚੰਗੀ ਤਰ੍ਹਾਂ ਫੁੱਲ ਸਕਣ ਤੇ ਨਾਲੇ ਜਿਹੜੇ ਟਮਾਟਰ ਨੇ ਉਹ ਵੀ ਬਿਲਕੁਲ ਮੈਸ਼ ਹੋ ਜਾਣ ਤੇ ਚੰਗੀ ਤਰ੍ਹਾਂ ਪੱਕ ਜਾਣ। ਆਪਾਂ ਨੇ ਮਸਾਲੇ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਮਸਾਲਾ ਜਿਹੜਾ ਆਇਲ ਆਪਣਾ ਛੱਡਣਾ ਸ਼ੁਰੂ ਨਾ ਕਰ ਦੇਵੇ। ਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਮਸਾਲੇ ਨੂੰ ਜਿਹੜਾ ਹੈ ਪਕਾ ਲਿਆ ਸੀਗਾ ਤੇ ਨਾਲ ਹੀ ਹੁਣ ਆਪਾਂ ਨੇ ਜਿਹੜੀ ਸਬਜ਼ੀ ਇੱਕ ਪਾਸੇ ਫਰਾਈ ਕਰਕੇ ਰੱਖੀ ਹੋਈ ਸੀਗੀ ਆਲੂ ਅਤੇ ਸ਼ਿਮਲਾ ਮਿਰਚ ਦੀ, ਉਹਨੂੰ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣਾ। ਹੌਲੀ ਹੌਲੀ ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਇਹਨਾਂ ਨੂੰ ਵਿੱਚ ਮਿਕਸ ਕਰਾਂਗੇ ਤਾਂ ਕਿ ਜਿਹੜੇ ਮਸਾਲਿਆਂ ਦੀ ਕੋਟਿੰਗ ਆ ਚੰਗੀ ਤਰ੍ਹਾਂ ਸਬਜ਼ੀ ਦੇ ਉੱਪਰ ਤੱਕ ਆ ਜਾਵੇ। ਤੇ ਆਪਾਂ ਨੇ ਇਹਨੂੰ ਬਿਲਕੁਲ ਘੱਟ ਫਲੇਮ ਦੇ ਉੱਤੇ ਹੀ ਸਬਜ਼ੀ ਨੂੰ ਪਕਾਉਣਾ, ਕਿਉਂਕਿ ਸਬਜ਼ੀ ਆ ਜਿਹੜੀ ਆਪਣੀ ਪਹਿਲਾਂ ਤੋਂ ਵੀ ਪੱਕੀ ਹੋਈ ਆ। ਤੇ ਹੁਣ ਆਪਾਂ ਇਹਨੂੰ 10 ਕੁ ਮਿੰਟ ਤੱਕ ਹਲਕੀ ਆਂਚ ਦੇ ਉੱਤੇ ਪਕਾਵਾਂਗੇ। 10 ਮਿੰਟ ਹੋਣ ਤੋਂ ਬਾਅਦ ਹੁਣ ਆਪਾਂ ਨੇ ਇੱਕ ਵਾਰ ਢੱਕਣ ਚੱਕ ਕੇ ਚੈੱਕ ਕਰ ਲੈਣਾ। ਦੇਖੋ, ਸਬਜ਼ੀ ਆ ਜਿਹੜੀ ਆਪਣੀ ਚੰਗੀ ਤਰ੍ਹਾਂ ਰਿੱਝ ਰਹੀ ਆ। ਤੇ ਇੱਕ ਵਾਰ ਆਪਾਂ ਇਹਨਾਂ ਨੂੰ ਆਲੂਆਂ ਨੂੰ ਔਰ ਸ਼ਿਮਲਾ ਮਿਰਚ ਨੂੰ ਵੀ ਚੈੱਕ ਕਰਾਂਗੇ ਕਿ ਆਪਣੇ ਆਲੂ ਔਰ ਸ਼ਿਮਲਾ ਮਿਰਚ ਪੱਕ ਚੁੱਕੇ ਨੇ। ਜਿਹੜੇ ਪਹਿਲਾਂ ਫਰਾਈ ਕੀਤੇ ਸੀਗੇ ਉਹ ਆਪਾਂ ਨੇ 70% ਹੀ ਕੁੱਕ ਕੀਤੇ ਸੀਗੇ, ਬਾਕੀ ਆ ਜਿਹੜਾ ਉਹ ਆਪਾਂ ਨੇ ਤੜਕੇ ਦੇ ਵਿੱਚ ਕੁੱਕ ਕਰਨੇ ਆ। ਥੋੜ੍ਹਾ ਜਿਹਾ ਆਪਾਂ ਨੂੰ ਸਮਾਂ ਇਹਦੇ ਵਿੱਚ ਹੋਰ ਲੱਗੂਗਾ, 5 ਤੋਂ 7 ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ। ਤੇ ਹੁਣ ਆਪਾਂ ਨੇ ਸਬਜ਼ੀ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਢੱਕ ਕੇ ਰੱਖ ਦੇਣਾ। 5 ਤੋਂ 7 ਮਿੰਟ ਬਾਅਦ ਆਪਾਂ ਨੇ ਹੁਣ ਇਹਨੂੰ ਚੈੱਕ ਕਰਾਂਗੇ। ਸਬਜ਼ੀ ਆ ਜਿਹੜੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ ਤੇ ਨਾਲ ਹੀ ਜਿਹੜਾ ਸਬਜ਼ੀ ਨੇ ਆਇਲ ਛੱਡਣਾ ਵੀ ਸ਼ੁਰੂ ਕਰਤਾ ਏ ਤੇ ਸਬਜ਼ੀ ਬਿਲਕੁਲ ਆਪਣੀ ਸੌਫਟ ਹੋ ਗਈ ਆ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਤੇ ਹੁਣ ਆਪਾਂ ਨੇ ਇਹਦੇ ਵਿੱਚ ਹਰਾ ਧਨੀਆ ਉਹ ਐਡ ਕਰ ਦਿੱਤਾ ਹੈ। ਸਬਜ਼ੀ ਆਪਣੀ ਬਣ ਕੇ ਜਿਹੜੀ ਤਿਆਰ ਆ। ਤੁਸੀਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ ਵੀ ਸਰਵ ਖਾ ਸਕਦੇ ਹੋ। ਤੇ ਦੇਖੋ, ਜਿਹੜਾ ਸਬਜ਼ੀ ਦਾ ਰੰਗ ਆ ਉਹ ਵੀ ਆਪਣੀ ਦਾ ਬਹੁਤ ਵਧੀਆ ਆਇਆ। ਬਿਲਕੁਲ ਰੈਸਟੋਰੈਂਟ ਸਟਾਈਲ ਜਿਹੜੀ ਆਪਣੀ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਤਿਆਰ ਹੋਈ ਆ। ਇਸੇ ਤਰ੍ਹਾਂ ਹੀ ਤੁਸੀਂ ਸਬਜ਼ੀ ਨੂੰ ਘਰੇ ਤਿਆਰ ਕਰਕੇ ਆਪਣੇ ਬੱਚਿਆਂ ਨੂੰ ਵੀ ਖਵਾਇਓ। ਬੱਚੇ ਨੇ ਜਿਹੜੇ ਸਬਜ਼ੀ ਨੂੰ ਬਹੁਤ ਹੀ ਪਸੰਦ ਕਰਨਗੇ ਇਸ ਤਰ੍ਹਾਂ ਅਗਰ ਤੁਸੀਂ ਬਣਾਓਗੇ। ਕਈ ਵਾਰ ਇਹ ਹੁੰਦਾ ਕਿ ਆਪਾਂ ਸਿੰਪਲ ਤਰੀਕੇ ਨਾਲ ਤੜਕਾ ਲਗਾ ਦਿੰਦੇ ਹਾਂ ਤਾਂ ਬੱਚੇ ਸ਼ਿਮਲਾ ਮਿਰਚ ਦੀ ਸਬਜ਼ੀ ਹੈ ਜਿਹੜੇ ਨਹੀਂ ਖਾਂਦੇ। ਆਪਣੀ ਬਹੁਤ ਹੀ ਵਧੀਆ ਬਣਦੀ ਹੈ। ਤੇ ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਹਨੂੰ ਵੱਧ ਤੋਂ ਵੱਧ ਅੱਗੇ ਤੱਕ ਸ਼ੇਅਰ ਕਰਿਓ। ਧੰਨਵਾਦ ਜੀ।